ਸਾਵਧਾਨ, ਅਗਲਾ ਸ਼ਿਕਾਰ ਤੁਸੀਂ ਵੀ ਹੋ ਸਕਦੇ ਹੋ। ਨਾ ਕੋਈ ਲਿੰਕ ਆਵੇਗਾ, ਨਾ ਕੋਈ O T P ਤੇ ਨਾ ਹੀ ਆਵੇਗਾ ਕੋਈ ਫੋਨ, ਪਰ ਸਭ ਕੁਝ ਹੋਵੇਗਾ ਮਿੰਟਾਂ ਸਕਿੰਟਾਂ ਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਦੇ ਨਾਲ ਵੀ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਹੋਰ ਲੋਕਾਂ ਦੇ ਨਾਲ ਵੀ ਅਜਿਹਾ ਨਾ ਵਾਪਰੇ। ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਇੱਕ ਬੇਹੱਦ ਹੀ ਹੈਰਾਨੀਜਨਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਖਬਰ ਤੁਹਾਡੇ ਲਈ ਬੇਹੱਦ ਹੀ ਅਹਿਮ ਹੈ ਕਿਉਂਕਿ ਅਗਲਾ ਸ਼ਿਕਾਰ ਤੁਸੀਂ ਵੀ ਹੋ ਸਕਦੇ ਹੋ, ਤੁਹਾਡੇ ਨਾਲ ਵੀ ਅਜਿਹਾ ਵਾਪਰ ਸਕਦਾ ਹੈ, ਕਿਉਂਕਿ ਨਾ ਤਾਂ ਕੋਈ O T P ਆਵੇਗਾ, ਨਾ ਹੀ ਤੁਸੀਂ ਕਿਸੇ ਲਿੰਕ ਤੇ ਕਲਿੱਕ ਕਰੋਗੇ, ਨਾ ਹੀ ਤੁਹਾਨੂੰ ਕੋਈ ਫੋਨ ਆਵੇਗਾ, ਪਰ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੇ ਨਾਲ ਇਹ ਵੱਡੀ ਘਟਨਾ ਵਾਪਰ ਸਕਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਦੇ ਨਾਲ ਵੀ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਹੋਰ ਲੋਕ ਵੀ ਸੁਚੇਤ ਹੋ ਸਕਣ ਅਤੇ ਉਹਨਾਂ ਦੇ ਨਾਲ ਅਜਿਹਾ ਕਦੇ ਵੀ ਨਾ ਵਾਪਰੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਜਿਵੇਂ ਆਨਲਾਈਨ ਪੇਮੈਂਟ ਨੇ ਸਾਡੇ ਕੰਮ ਸੌਖੇ ਕਰ ਦਿੱਤੇ ਨੇ, ਉਵੇਂ ਉਵੇਂ ਹੀ ਹੁਣ ਸਾਡੀ ਚਿੰਤਾ ਜਿਹੜੀ ਹੈ ਉਹ ਵਧਾ ਦਿੱਤੀ ਹੈ। ਹੁਣ ਨਵੇਂ ਢੰਗ ਦੇ ਨਾਲ ਠੱਗੀ ਜਿਹੜੀ ਹੈ ਉਹ ਹੋ ਰਹੀ ਹੈ, ਬੈਂਕ ਖਾਤੇ ਖਾਲੀ ਹੋ ਰਹੇ ਨੇ, ਬਿਨਾਂ O T P ਤੋਂ ਹਾਈਟੈਕ ਚੋਰ ਜਿਹੜੇ ਨੇ Paytm ਦੇ ਵਿੱਚੋਂ ਪੈਸੇ ਉਡਾ ਕੇ ਲੈ ਜਾਂਦੇ ਨੇ। ਜੀ ਹਾਂ, ਇਹ ਜਿਹੜਾ ਨਵਾਂ ਮਾਮਲਾ ਹੈ ਉਹ srimuktsarsahib ਤੋਂ ਸਾਹਮਣੇ ਆਇਆ। ਮੁਕਤਸਰ ਸਾਹਿਬ ਦੇ ਇੱਕ ਵਿਅਕਤੀ ਦੇ ਨਾਲ ਅਜਿਹੀ ਠੱਗੀ ਹੋਈ ਹੈ। ਦੱਸ ਦਈਏ ਕਿ ਆਨਲਾਈਨ ਪੇਮੈਂਟ ਨੇ ਸਾਡੇ ਕੰਮ ਤਾਂ ਆਸਾਨ ਕਰ ਦਿੱਤੇ ਨੇ, ਪਰ ਬੈਂਕ ਖਾਤਿਆਂ ਦੇ ਵਿੱਚ ਪਏ ਪੈਸਿਆਂ ਨੂੰ ਲੈ ਕੇ ਚਿੰਤਾ ਦੇ ਵਿੱਚ ਵਾਧਾ ਕਰ ਦਿੱਤਾ ਹੈ, ਕਿਉਂਕਿ ਆਨਲਾਈਨ ਠੱਗੀ ਦੇ ਕਿੱਸੇ ਰੋਜ਼ਾਨਾ ਹੀ ਵੱਧ ਰਹੇ ਨੇ। ਆਨਲਾਈਨ ਯੁੱਗ ਦੇ ਵਿੱਚ ਚੋਰ ਵੀ ਹਾਈਟੈਕ ਹੋਈ ਫਿਰਦੇ ਨੇ, ਜਿਸ ਕਰਕੇ ਹਰ ਕਿਸੇ ਨੂੰ ਹੀ ਆਪਣੇ ਬੈਂਕ ਖਾਤਿਆਂ ਨੂੰ ਲੈ ਕੇ ਟੈਨਸ਼ਨ ਜਿਹੜੀ ਹੈ ਉਹ ਰਹਿੰਦੀ ਹੈ। ਹੁਣ ਇੱਕ ਹੋਰ ਨਵਾਂ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦੇ Paytm ਚੋਂ ਹਜ਼ਾਰਾਂ ਰੁਪਏ ਦੀ ਠੱਗੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਉਸਦੇ Paytm ਦੇ ਵਿੱਚੋਂ ਪੈਸੇ ਗਾਇਬ ਹੋ ਜਾਂਦੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਸਨੀ ਖੇੜਾ ਨਾਂ ਦੇ ਵਿਅਕਤੀ ਨੇ ਦੱਸਿਆ ਹੈ ਕਿ ਉਸਨੂੰ ਕੋਈ O T P ਆਦਿ ਵੀ ਨਹੀਂ ਆਇਆ ਤੇ ਉਸਦੇ ਖਾਤੇ ਦੇ ਵਿੱਚੋਂ ਕਰੀਬ ਛਿਹੱਤਰ ਹਜ਼ਾਰ ਰੁਪਏ ਉੱਡ ਗਏ। ਸੰਨੀ ਮੋਬਾਈਲ ਐਸੈਸਰੀਜ਼ ਦਾ ਕੰਮ ਕਰਦਾ ਹੈ। ਬੀਤੀ ਰਾਤ ਜਦੋਂ ਆਪਣੇ Paytm ਰਾਹੀਂ ਕਿਸੇ ਨੂੰ ਪੈਸੇ ਟ੍ਰਾਂਸਫਰ ਕਰਨ ਲੱਗਾ ਤਾਂ ਉਸਨੇ ਦੇਖਿਆ ਕਿ ਉਸਦੇ ਬੈਂਕ ਖਾਤੇ ਦੇ ਵਿੱਚੋਂ ਪੈਸੇ ਜਿਹੜੇ ਨੇ ਉਹ ਉੱਡ ਚੁੱਕੇ ਨੇ ਅਤੇ ਉਸਦੇ ਖਾਤੇ ਦੇ ਵਿੱਚ ਇੱਕ ਰੁਪਈਆ ਵੀ ਨਹੀਂ ਬਚਿਆ। ਜਦ ਉਸਨੇ ਖਾਤੇ ਦੀ ਹਿਸਟਰੀ ਕੱਢੀ ਤਾਂ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਉਸਨੇ ਦੇਖਿਆ ਕਿ ਜਿਹੜੇ ਪੈਸੇ ਨੇ ਉਹ ਟ੍ਰਾਂਸਫਰ ਹੋਏ ਪਏ ਨੇ, ਪਰ ਉਸਨੇ ਦੱਸਿਆ ਕਿ ਇਹ ਪੈਸੇ ਉਸਨੇ ਟ੍ਰਾਂਸਫਰ ਨਹੀਂ ਕੀਤੇ ਨੇ, ਜਿਸ ਤੋਂ ਬਾਅਦ ਹੁਣ ਸੰਨੀ ਖੇੜਾ ਨੇ Paytm customer care ਨੂੰ ਵੀ ਸ਼ਿਕਾਇਤ ਕੀਤੀ ਹੈ ਤੇ ਇਸ ਦੇ ਨਾਲ ਹੀ ਪੁਲਿਸ ਨੂੰ ਵੀ ਸ਼ਿਕਾਇਤ ਕਰ ਦਿੱਤੀ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੀੜਤ ਅਨੁਸਾਰ ਉਸ ਨੂੰ ਇਸ ਬਾਰੇ ਕੋਈ ਵੀ O T P ਆਦਿ ਨਹੀਂ ਆਇਆ, ਨਾ ਹੀ ਉਸਨੇ ਕਿਸੇ ਲਿੰਕ ਤੇ ਕਲਿੱਕ ਕੀਤਾ ਤੇ ਨਾ ਹੀ ਕੋਈ ਫੋਨ ਕਾਲ ਆਈ। ਜਦੋਂ ਉਸਨੇ ਆਪਣੇ ਈਮੇਲ ਖੋਲੀ ਤਾਂ ਵੇਖਿਆ ਕਿ ਇੱਕ ਮੈਸੇਜ ਸਿਕਿਉਰਿਟੀ ਅਲਰਟ ਲਈ ਆਇਆ ਹੋਇਆ ਸੀ, ਪਰ ਉਦੋਂ ਤੱਕ ਸਾਰੇ ਪੈਸੇ ਖਾਤੇ ਦੇ ਵਿੱਚੋਂ ਉੱਡ ਚੁੱਕੇ ਸਨ। ਪੀੜਤ ਨੇ ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਤੇ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। srimuktsarsahib ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਸੰਨੀ ਖੇੜਾ ਨਾਂ ਦੇ ਵਿਅਕਤੀ ਦੇ ਨਾਲ ਇਹ ਠੱਗੀ ਹੋਈ ਹੈ ਤੇ ਇਹ ਠੱਗੀ ਹੋਰ ਵੀ ਲੋਕਾਂ ਦੇ ਨਾਲ ਵਾਪਰ ਸਕਦੀ ਹੈ, ਕਿਉਂਕਿ ਅਸੀਂ ਆਨਲਾਈਨ ਪੇਮੈਂਟ ਰੋਜ਼ਾਨਾ ਹੀ ਕਰਦੇ ਹਾਂ ਅਤੇ ਇਸ ਆਨਲਾਈਨ ਪੇਮੈਂਟ ਦੇ ਜ਼ਰੀਏ ਹੀ ਸਾਡੇ ਨਾਲ ਇਹ ਠੱਗੀ ਹੋ ਸਕਦੀ ਹੈ। ਸਾਡੇ ਖਾਤਿਆਂ ਦੇ ਵਿੱਚੋਂ ਪੈਸੇ ਜਿਹੜੇ ਨੇ ਉਹ ਉੱਡ ਸੁ- ਉੱਡ ਸਕਦੇ ਨੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਜੋ ਹੋਰ ਲੋਕ ਵੀ ਸੁਚੇਤ ਹੋ ਸਕਣ ਅਤੇ ਇਸ ਦੇ ਨਾਲ ਹੀ ਆਨਲਾਈਨ ਪੇਮੈਂਟ ਦਾ ਘੱਟ ਤੋਂ ਘੱਟ ਇਸਤੇਮਾਲ ਕਰਨ। ਫਿਲਹਾਲ ਦੇ ਲਈ ਤੁਸੀਂ ਬਨੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.